ਵਿੱਚ ਉਹ ਮੁੱਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ। ਇਸ ਕਰਕੇ ਮੀਡੀਆ ਟ੍ਰਾਇਲ ਨਹੀਂ, ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰੋਸੀਡਿੰਗਸ ਨੇ ਨਹੀਂ ਹੋਣੀ ਚਾਹੀਦੀਆਂ। ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁੱਕਰ ਗਏ। ਇੱਕ ਇੱਕ ਕਰਕੇ ਹਰ ਚੀਜ਼ ਤੋਂ ਮੁੱਕਰਨਗੇ। ਕੱਲ ਭਗਵੰਤ ਸਿੰਘ ਮਾਨ ਨੇ ਫਲੋਰ ਆਫ the house, ਉਹਨੂੰ ਪਵਿੱਤਰ ਸਦਨ ਕਹਿੰਦੇ ਨੇ, ਪਵਿੱਤਰ ਸਦਨ ਸ਼ਰੇਆਮ ਝੂਠ ਨਹੀਂ ਬੋਲਿਆ ਜਾਂਦਾ। ਉਹਨੇ ਕਿਹਾ ਜੀ ਬਿਕਰਮ ਸਿੰਘ ਮਜੀਠੀਆ ਨੇ ਸਰਾਣੇ ਦੀ ਦਰਖਾਸਤ ਦਿੱਤੀ ਹੈ। ਸਰਾਣਾ is part of the jail manual, police manual ਨਹੀਂ ਹੈ, ਉਹਨਾਂ ਨੂੰ ਨਹੀਂ ਪਤਾ। ਕੋਈ ਇਹੋ ਜਿਹੀ ਦਰਖਾਸਤ ਨਹੀਂ ਹੈ, ਦਰਖਾਸਤ ਹੁਣ ਸ਼ੋਅ ਕਰ ਦਿਓ। ਬਿਕਰਮ ਸਿੰਘ ਮਜੀਠੀਆ ਜੀ ਨੂੰ ਮੈਂ ਪੁੱਛਿਆ ਸੀ ਕੋਈ ਇਹੋ ਜਿਹੀ ਕੋਈ ਤਕਲੀਫ ਹੈ, ਉਹਨਾਂ ਨੇ ਮੈਨੂੰ ਕਿਹਾ ਕਿ ਭਗਵੰਤ ਸਿੰਘ ਮਾਨ ਨੂੰ ਦੱਸ ਦਿਓ ਕਿ ਮੈਂ ਬਾਂਹ ਸਰਾਣੇ ਥੱਲੇ ਦੇ ਕੇ ਸੁੱਤਾ ਪਿਆ ਤੇ ਰੱਬ ਰੱਬ ਕਰ ਰਿਹਾ, ਤੇ ਮੇਰਾ ਜਦ ਟਾਈਮ ਆ ਗਿਆ ਤੁਹਾਨੂੰ ਸਾਰਿਆਂ ਦਾ ਉਹਨਾਂ ਦਾ ਪਤਾ ਕੀ ਕਹਿਣਾ ਚਾਹੁੰਦੇ ਨੇ। Now coming to the court, ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ, ਕਰਟਨ ਲੱਗੇ ਗਏ ਨੇ, ਕੇਨ ਕਰਟਨ ਲੱਗੇ ਗਏ ਨੇ, ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ, ਆਪਦੀ ਗੱਲ ਨਹੀਂ ਕਰ ਸਕਦੇ। ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰਿਜ਼ਨਰਸ ਨੇ। ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ। ਇੱਕ ਬੰਦਾ, ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ ਜਿਹੜਾ ਨਾਲ ਪਾਇਆ, ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ। ਹਿੰਦੁਸਤਾਨ ਦੇ ਕ੍ਰਿਮੀਨਲ ਜੂਰਿਸਪ੍ਰੂਡੈਂਸ ਤੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ। ਔਰ ਆਫੈਂਸਸ ਕੀ ਨੇ? ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲਡ ਬਲੱਡਡ ਮਰਡਰ ਕੀਤਾ, ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ। ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ, ਪਤਾ ਨਹੀਂ ਕੀ ਨਾਮ ਉਹਦਾ ਜੀ। ਦੂਸਰਾ ਜਿਹੜਾ ਬੰਦਾ ਹੈ, ਉਹਦੇ ਤੇ ਪੋਸਕੋ ਲੱਗੀ ਹੈ ਫॉर ਸੋਡੋਮਾਈਜ਼ਿੰਗ 12 ਸਾਲ ਦਾ ਬੱਚਾ, ਲੜਕੇ ਨੂੰ ਦੁਰਵਿਵਹਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ। ਇਹ ਦੋ ਗੁੱਡ ਕੰਡਕਟ ਪ੍ਰਿਜ਼ਨਰਸ ਮਿਲੇ ਇਹਨਾਂ ਨੂੰ। They are found to be of better conduct than their own MLA lodged in the same prison, namely Mr. Raman Arora. ਉਹ ਉਸੇ ਪ੍ਰਿਜ਼ਨ 'ਚ ਨੇ। ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘਟੀਆ ਮੰਨਿਆ ਗਿਆ, ਇਸ ਕਰਕੇ ਉਹਨਾਂ ਨੂੰ ਇਕੱਠੇ ਲੌਜ ਨਹੀਂ ਕੀਤਾ। ਸਾਨੂੰ ਐਪਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਨਹੀਂ ਚਾਹੀਦਾ। ਸਾਨੂੰ ਐਪਰੀਹੈਂਸ਼ਨ ਹੈ ਕਿ ਉਹਨਾਂ ਨੂੰ ਕੋਈ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਹੈ ਔਰ ਇਹ ਬਿਕਰਮ ਸਿੰਘ ਮਜੀਠੀਆ ਜੀ ਨੇ ਅੱਜ ਕੋਰਟ 'ਚ ਡਿਕਲੇਅਰ ਕਰ ਦਿੱਤਾ ਹੈ। ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅ ਐਂਡ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜੇਲ੍ਹਾਂ 'ਚ ਕੀ ਅਫੈਂਸਸ ਹੋ ਰਹੇ ਨੇ। ਜਿਹੜੇ ਬੰਦੇ ਨਾਲ ਪਾਏ ਨੇ, ਤੁਸੀਂ ਇੱਕ ਪਾਸੇ ਕਹਿ ਰਹੇ ਹੋ round the clock surveillance camera ਦੀ ਹੈ, ਵਾਰਡਨਸ ਲੱਗੇ ਨੇ, ਸਿਕਿਉਰਿਟੀ ਇੰਚਾਰਜ ਲੱਗੇ, ਫਿਰ ਦੋ ਬੰਦੇ ਨਾਲ ਪਾਉਣ ਦੀ ਕੀ ਲੋੜ ਹੈ? ਉਹ ਦੋ ਬੰਦਿਆਂ ਦੇ ਐਂਟੀਸੀਡੈਂਟ ਤੁਸੀਂ ਚੈੱਕ ਕਰਾ ਲਿਓ, ਮੈਂ ਤੁਹਾਨੂੰ ਦੱਸਤਾ ਕਿ ਉਹਨਾਂ ਦੀ ਹਿਸਟਰੀ ਕੀ ਹੈ।
ਸਭ ਤੋਂ ਅੱਜ ਕੋਈ ਰਿਮਾਂਡ ਮੰਗਿਆ ਉਹਨਾਂ ਨੇ?
ਸਰ, ਜਦ ਤੱਕ ਬੇਲ ਨਹੀਂ ਹੁੰਦੀ, ਤਦ ਤੱਕ ਰਿਮਾਂਡ ਹਮੇਸ਼ਾ 14 ਦਿਨ ਵਾਸਤੇ ਐਕਸਟੈਂਡ ਹੋ ਜਾਂਦਾ ਹੈ।
ਜੁਡੀਸ਼ੀਅਲ।
ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਦੱਸਿਆ ਕਿ ਜਦ ਵੀ ਕੋਈ ਹੁਣ ਇਹਨਾਂ ਨੂੰ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇਲ੍ਹ ਦੇ ਪ੍ਰੋਸੀਜਰ ਦੇ ਮੁਤਾਬਕ। ਸੁਖਬੀਰ ਜੀ ਨੂੰ, ਬੀਬਾ ਹਰਸਿਮਰਤ ਕੌਰ ਨੂੰ, ਸੀਨੀਅਰ ਪਾਰਟੀ ਲੀਡਰਸ਼ਿਪ ਨੂੰ, ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ। ਫਿਰ ਇੱਥੇ ਕਹਿ ਦਿੰਦੇ ਕਿ ਪਾਰਟੀ ਨਹੀਂ ਖੜੀ। ਸਾਰਿਆਂ ਨੂੰ ਇਹਨਾਂ ਨੇ ਅੱਜ preventive detention without any order, ਸਾਰੇ ਅਕਾਲੀ ਬੰਦੇ ਇਹਨਾਂ ਨੇ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖੇ ਹੋਏ ਨੇ। ਇਹ ਐਮਰਜੈਂਸੀ ਡਿਕਲੇਅਰਡ ਹੈ, ਰੂਲ ਆਫ ਲਾਅ ਕੋਈ ਨਹੀਂ ਹੈਗਾ ਔਰ ਇਹ ਸਾਰੇ ਸਾਰੇ ਸਮਰਥਕ ਜਿਹੜੇ ਸੀਗੇ, ਉਹਨਾਂ ਨੂੰ ਦੂਰ ਰੱਖਿਆ ਗਿਆ। ਸਗੋਂ ਪੰਜਾਬ ਪੁਲਿਸ ਨੂੰ ਤੇ ਸ਼ਰਾਰਤੀ ਅਨਸਰਾਂ ਨੂੰ ਚਿੱਟੇ ਕੁਰਤੇ ਪਜਾਮੇ ਪਵਾ ਕੇ ਤੇ ਨੀਲੀ ਪੱਗਾਂ ਪਵਾ ਕੇ ਉਹਨਾਂ ਦੇ ਨੇੜੇ ਰੱਖਿਆ ਜਾ ਰਿਹਾ ਹੈ and his life is under threat about him being caused any loss.
ਅੱਜ ਵੀ ਇਵੈਲੂਏਸ਼ਨ ਹੋ ਰਹੀ ਹੈ ਕਈ ਪ੍ਰਾਪਰਟੀਆਂ ਦੇ ਉੱਪਰ ਅੱਜ ਕਈ।
2 ਅਗਸਤ, ਦੇਖੋ, ਕੋਰਟ ਦੇ ਸਪੈਸੀਫਿਕ ਆਰਡਰ ਨੇ ਕਿ ਕੋਈ ਵੀ ਸਰਚ ਦੁਬਾਰਾ ਨਹੀਂ ਹੋ ਸਕਦੀ। ਜਿਹੜੀ ਤੁਸੀਂ ਫਰਦ ਜਮਾ ਤਲਾਸ਼ੀ ਵਿੱਚ, ਜਿਹਦੇ ਵਿੱਚ ਇੱਕ ਵੀ ਮੋਬਾਈਲ ਫੋਨ ਨਹੀਂ ਸੀ, ਦੋ ਬੈੱਡ ਸੀ, ਦੋ ਬੱਚਿਆਂ ਦੇ ਕੰਪਿਊਟਰ ਸੀ, ਦੋ 7 ਸੀਟਰ ਸੋਫਾ ਸੀ, ਸਿਰਫ ਉਹਦੀ ਪੈਮਾਇਸ਼ ਹੋ ਸਕਦੀ ਹੈ। ਉਹ ਪੈਮਾਇਸ਼ ਕਰਨ ਕੋਈ ਵੀ ਨਹੀਂ ਆਇਆ। ਇਹ ਸਭ ਡਰਾਮਾ ਹੋ ਰਿਹਾ ਜੀ। ਦਿੱਲੀ ਅੱਜ ਗਏ ਨੇ ਉਹ ਕਲੇਰ ਸਾਹਿਬ ਨੂੰ ਸਿਰਫ ਦੂਰ ਰੱਖਣ ਵਾਸਤੇ। ਇਹਨਾਂ ਕੋਲ 7 ਦਿਨ ਸੀਗੇ, 4 ਦਿਨ ਕੋਈ ਵੀ ਨਹੀਂ ਗਿਆ। ਇਹ ਸਿਰਫ ਕਲੇਰ ਸਾਹਿਬ ਨੂੰ ਅੱਜ ਕਚਹਿਰੀ ਤੋਂ ਦੂਰ ਰੱਖਣ ਵਾਸਤੇ ਇਹ ਸ਼ਰਾਰਤ ਕੀਤੀ ਗਈ ਹੈ ਕਿ ਸਾਡੇ ਚਾਰਾਂ ਵਿੱਚੋਂ ਇੱਕ ਹੋਰ ਘਟ ਜਾਵੇ। ਮੈਨੂੰ ਤੁਸੀਂ ਦੇਖ ਲੈਂਦੇ ਹੋ, ਹਰ ਵਾਰੀ ਕੋਰਟ 'ਚ ਆਉਣ 'ਚ ਕਿੰਨੀ ਤਕਲੀਫ ਹੁੰਦੀ ਹੈ। ਕਈ ਸਾਰੇ ਵਕੀਲਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਵਕੀਲਾਂ ਨੂੰ ਅੰਮ੍ਰਿਤਸਰ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖਿਆ ਗਿਆ ਹੈ। ਇਸ ਤੋਂ ਵੱਡਾ ਡੈਮੋਕ੍ਰੇਸੀ ਨੂੰ, ਰੂਲ ਆਫ ਲਾਅ ਨੂੰ ਮਰਡਰ ਨਹੀਂ ਕੀਤਾ ਜਾ ਸਕਦਾ।
ਸੋਫਿਆਂ ਦੇ ਰੇਟ ਲਗਾਏ ਜਾ ਰਹੇ ਕਹਿੰਦੇ।
ਝੂਠ ਬੋਲਦੇ ਜੀ, ਕੋਈ ਮੱਛਰ ਨਹੀਂ ਲੱਗਦੇ ਲੜਦੇ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਸਿਆਸਤ ਵੀ ਹੋ ਰਹੀ ਹੈ? ਸੈਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਸੀ ਕਿ ਜੇਕਰ ਤੇ ਫਿਰ ਸੈਸ਼ਨ ਚ ਆ ਕੇ ਜਵਾਬ ਦੇ ਦੇ। ਤੁਹਾਡੇ ਤੇ ਉਹਨਾਂ ਨੇ ਸਿੱਧਾ ਤੰਜ ਕੱਸਿਆ ਸੀ।
ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ? ਤੁਸੀਂ ਦੱਸੋ, ਕੀ ਕਰਨਾ ਸੀ ਸੈਸ਼ਨ ਚ ਜਾ ਕੇ? ਧੀਆਂ ਭੈਣਾਂ ਦੀ ਤਾਂ ਇੱਜ਼ਤ ਹੈ ਨਹੀਂ।
ਮੈਮ, ਸਾਹਮਣੇ ਦੇਖਿਓ ਜੀ।
ਬੋਲਣ ਤਾਂ ਦਿੰਦੇ ਨਹੀਂ ਕਿਸੇ ਨੂੰ। ਨਹੀਂ, ਕੀ ਬੋਲਦੇ? ਬੋਲਣ ਦਿੰਦੇ ਐ? ਖਹਿਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਦਾ ਟਾਈਮ ਦਿੱਤਾ ਸੀ ਬੋਲਣ ਦਾ। ਬਾਜਵਾ ਸਾਹਿਬ ਉੱਠਦੇ, ਉਹਨਾਂ ਦੀ ਬੇਇੱਜ਼ਤੀ ਕਰਦੇ ਆ। ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ।
ਤੇ ਮੈਂ
ਇਸ ਸੂਬੇ 'ਚ ਇੰਨੇ ਮੁੱਦੇ ਨੇ, ਇੰਨੇ ਮੁੱਦੇ ਨੇ, ਉਹਨਾਂ ਤੇ ਗੱਲ ਕਰੋ ਤੁਸੀਂ। 1000 ਏਕੜ ਕੀ ਅਸੀਂ ਨਾ ਅੱਜ ਮੁੱਕਰ ਗਏ? ਬਾਕੀ ਜਿੰਨੇ ਇਲਜ਼ਾਮ ਲਾਏ ਆ, ਸਾਰਿਆਂ ਤੋਂ ਮੁੱਕਰਨਗੇ, ਸਾਰਿਆਂ ਤੋਂ ਮੁੱਕਰਨਗੇ।
ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ।
ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ?
ਨਹੀਂ, ਆਪ ਕਹਿੰਦੇ ਆ ਕਿ ਡਰੱਗ ਦਾ ਕੇਸ ਹੈ, ਕੇਸ ਪਾਇਆ ਡੀਏ ਦਾ। ਮੁੱਕਰ ਗਏ ਨਾ ਕਿ ਡਰੱਗ ਦਾ ਕੇਸ ਹੈ ਹੀ ਨਹੀਂ। ਫਲੋਰ ਆਫ the house ਤੇ ਹਾਊਸ 'ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ 'ਚ ਫੜਿਆ ਹੈ ਕੇਸ।
ਜੀ।
ਤੁਹਾਨੂੰ ਆਪ ਪਤਾ ਹੈ ਕਿਹੜਾ ਕੇਸ ਪਾਇਆ ਹੈ।
ਬੇਲ ਵਾਸਤੇ ਜਾ ਰਹੇ ਹੋ?
ਬੇਲ
ਨਹੀਂ, ਕੇਸ ਕਿਹੜਾ ਪਾਇਆ ਤੁਸੀਂ ਦੱਸੋ, ਕੇਸ ਕਿਹੜਾ ਪਾਇਆ ਇਹਨਾਂ ਨੇ? ਮੁੱਕ ਰਹੇ ਹੈ ਕਿ ਨਹੀਂ ਕਿ ਡਰੱਗ ਨਹੀਂ ਹੈ? ਆਪ ਹੁਣ ਅੱਜ ਮੁੱਕ ਰਹੇ ਨੇ ਕਿ 1000 ਏਕੜ ਨਹੀਂ ਹੈ, ਹਰ ਚੀਜ਼ ਤੋਂ ਮੁੱਕਰਨਗੇ।
ਲੇਕਿਨ ਮੈਮ, ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਨੇ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਜਿਹੜੇ ਮੈਨ ਹੈਂਡਲ ਹੋਏ ਸਭ,
ਅੱਜ ਇਹਨਾਂ ਨੇ ਇੰਨੀ ਮੈਨ ਹੈਂਡਲਿੰਗ ਕੀਤੀ ਹੈ ਇਹਨਾਂ ਦੀ ਵਕੀਲ ਸਾਹਿਬ ਵੀ।
ਅੱਜ ਵਕੀਲ ਸਾਹਿਬ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ। ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ। ਅਸੀਂ ਹੰਸ ਸਾਹਿਬ ਨੂੰ, ਐਸਐਸਪੀ ਨੂੰ ਦੱਸਿਆ, he got into an alternate altercation with the lawyers. ਅੱਜ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਹੈ, ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ। ਇਹ ਹਾਲ ਹੈ। We are going to the Bar Council and we are going to go to the highest authority to complain against such erring officials. Court ਕਚਹਿਰੀ 'ਚ ਵਕੀਲ ਨੂੰ ਪੇਸ਼ ਹੋਣ ਵੇਲੇ ਤੁਸੀਂ ਮੈਨ ਹੈਂਡਲ ਨਹੀਂ ਕਰ ਸਕਦੇ।
ਤੁਹਾਨੂੰ ਮੁਲਾਕਾਤ ਵੀ ਨਹੀਂ ਕਰਨ ਦੇ ਰਹੇ, ਮੁਲਾਕਾਤ ਨਹੀਂ ਕਰਨ ਦੇ ਰਹੇ। ਇੱਕ ਮਿੰਟ, ਮੁਲਾਕਾਤ ਨਹੀਂ ਕਰਨ ਦੇ ਰਹੇ।
ਅੱਜ ਕੋਰਟ ਦੇ ਹੁਕਮਾਂ ਰਾਹੀਂ 15 ਦਿਨ,
ਕੋਈ ਜੇਲ੍ਹ ਦੇ ਵਿੱਚ ਵੀ ਮੁਲਾਕਾਤ ਹਜੇ ਤੱਕ ਨਹੀਂ ਹੋਈ ਤੁਹਾਡੀ?
ਸੌਰੀ ਜੀ,
ਜੇਲ੍ਹ ਦੇ ਵਿੱਚ ਕੋਈ ਮੁਲਾਕਾਤ ਨਹੀਂ ਕਰਨ ਦੇ।
ਜੇਲ੍ਹ ਦੇ ਵਿੱਚ ਉਸ ਦਿਨ ਮੁਲਾਕਾਤ ਹੋਈ ਸੀਗੀ, ਉਹਦੇ ਬਾਅਦ ਉੱਪਰੋਂ ਹੁਕਮ ਆਏ ਨੇ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ ਦੇਣੀ।
ਉਹਦੇ ਬਾਅਦ ਹੁਕਮ ਆਏ ਨੇ ਉੱਪਰੋਂ।
ਸੁਖਬੀਰ ਜੀ ਗਏ।
ਅੱਜ ਕੋਈ ਗੱਲ
ਅੱਜ ਕੋਰਟ 'ਚ ਹੋਈ ਸੀਗੀ, ਕਿਉਂਕਿ ਮੈਂ ਵੀ ਸੀਗੀ ਕੋਰਟ 'ਚ ਤੇ ਉਹਨਾਂ ਨੂੰ ਆਉਣਾ ਪਿਆ ਸੀ।
ਕੀ ਕਹਿਣਾ ਹੈ, ਕੀ ਕਹਿਣਾ ਬਿਕਰਮ ਮਜੀਠੀਆ ਦਾ ਇਸ ਮਸਲੇ ਨੂੰ ਲੈ ਕੇ?
ਮਨਾ ਕਰ ਦਿੱਤਾ, ਮਨਾ ਕਰ ਦਿੱਤਾ ਸਭ। ਸੁਖਬੀਰ ਜੀ ਨੂੰ ਤਾਂ ਬੀਬਾ ਹਰਸਿਮਰਤ ਕੌਰ ਨੂੰ ਮਿਲਣ ਨਹੀਂ ਦੇ ਰਹੇ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਦਾ ਕੀ ਬਣਨਾ ਹੈ। ਪਹਿਲਾਂ ਵੀ ਲੱਗੇ ਹੋਏ ਸੀ, ਕਿੰਨੇ ਸਾਲ ਹੋ ਗਏ ਤੁਹਾਨੂੰ।
ਹਾਂਜੀ, ਚਾਰ ਵਾਰ ਮੰਗ ਚੁੱਕੇ,
ਹਾਂਜੀ, ਬਿਲਕੁਲ ਮੰਗਿਆ ਸੀ,
ਚਾਰ ਵਾਰ ਸਮਾਂ ਮੰਗ ਚੁੱਕੇ ਹੈ ਜੀ, ਸਮਾਂ ਡਿਕਲਾਈਨ ਹੋ ਚੁੱਕਿਆ ਜੀ।
ਨਹੀਂ ਦਿੰਦੇ, ਕੋਈ ਨਹੀਂ ਮਿਲਣ ਦਿੰਦਾ।
ਏਡੀਜੀਪੀ ਪ੍ਰਿਜ਼ਨਸ ਵੱਲੋਂ ਕਹਿੰਦੇ ਸਾਨੂੰ ਹੁਕਮ ਨੇ ਜੀ, ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ। ਕਲੇਰ ਸਾਹਿਬ, ਵਕੀਲ ਸਾਹਿਬ ਮਿਲਣ ਗਏ ਸੀਗੇ,
ਬਿਲਕੁਲ ਪੂਰੇ ਬੁਲੰਦ ਨੇ ਜੀ, ਸਾਡੇ ਸਾਰਿਆਂ ਦੇ ਹੌਸਲੇ ਬੁਲੰਦ ਨੇ, ਜੋ ਮਰਜ਼ੀ ਕਰਨ।
ਕਲੇਰ ਸਾਹਿਬ ਮਿਲਣ ਗਏ ਸੀਗੇ, 5 ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਹੇ ਨੇ ਜੀ, ਤੁਸੀਂ ਨਿਕਲੋ ਇੱਥੋਂ। ਔਰ ਉਹਨਾਂ ਦੇ ਆਸ-ਪਾਸ ਲੋਕਾਂ ਨੂੰ ਜਿਹੜਾ ਰੱਖਿਆ ਜਾਏ, ਸਾਰੇ ਖਤਰਨਾਕ ਨੇ। ਰਮੇਸ਼।
ਤੇ ਫਿਲਹਾਲ ਹੁਣ ਪੇਸ਼ੀ ਦੌਰਾਨ Ganieve Kaur Majithia ਵੀ ਉੱਥੇ ਮੌਜੂਦ ਰਹੇ ਨੇ ਔਰ ਦੁਬਾਰਾ ਫਿਰ ਤੋਂ 14 ਦਿਨ ਦੀ ਹੋਰ ਨਿਆਇਕ ਹਿਰਾਸਤ, ਕਿਉਂਕਿ ਜਦੋਂ ਤੱਕ ਜ਼ਮਾਨਤ ਨਹੀਂ ਮਿਲਦੀ ਤਾਂ 14 ਦਿਨ ਦਾ ਨਿਆਇਕ ਹਿਰਾਸਤ ਜਿਹੜਾ ਉਹ ਐਕਸਟੈਂਡ ਹੋ ਜਾਂਦਾ। ਮੁਹਾਲੀ ਕੋਰਟ ਨੇ ਨਿਆਇਕ ਹਿਰਾਸਤ 'ਚ ਦੁਬਾਰਾ ਭੇਜ ਦਿੱਤਾ। 2 ਅਗਸਤ ਤੱਕ ਨਿਊ ਨਾਭਾ ਜੇਲ੍ਹ ਦੇ ਵਿੱਚ ਹੀ ਰਹਿਣਗੇ ਬਿਕਰਮ ਸਿੰਘ ਮਜੀਠੀਆ। ਫਿਲਹਾਲ ਉਹਨਾਂ ਦੇ ਵਕੀਲ ਵੱਲੋਂ ਕਿਹਾ ਗਿਆ ਕਿ ਤੱਕੀ ਜਿਹਨਾਂ ਜਿਹੜੀ ਉਹਨਾਂ ਦੀ ਟੈਕਨੀਕਲ ਟੀਮ ਹੈ, ਜਿਹੜੀ ਲੀਗਲ ਟੀਮ ਹੈ, ਉਹਨਾਂ ਨੂੰ ਵੀ ਕੋਰਟ ਪਹੁੰਚਣ 'ਚ ਬਹੁਤ ਦਿੱਕਤਾਂ ਆ ਰਹੀਆਂ ਨੇ ਔਰ ਅੰਮ੍ਰਿਤਸਰ ਦੇ ਕਈ ਵਕੀਲ ਨੇ ਜਿਹੜੇ ਕਿ ਉਹਨਾਂ ਦੀ ਲੀਗਲ ਸੈੱਲ ਦੇ ਵਿੱਚ ਨੇ, ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ ਗਿਆ। ਤਾਂ ਸਵਾਲ ਚੁੱਕੇ ਜਾ ਰਹੇ ਨੇ ਫਿਲਹਾਲ, ਕਿਉਂਕਿ ਐਡਵੋਕੇਟ ਕਲੇਰ ਜਿਹੜੇ ਇਸ ਕੇਸ ਦੇ ਵਿੱਚ ਪੈਰਵਾਈ ਕਰ ਰਹੇ ਨੇ, ਉਹਨਾਂ ਨੂੰ ਅੱਜ ਦੇ ਹੀ ਦਿਨ, ਕਿਉਂਕਿ ਦਿੱਲੀ ਜਿਹੜਾ ਹੈ ਉੱਥੇ ਵੀ ਪ੍ਰਾਪਰਟੀ ਦੀ ਵੈਲਿਊਏਸ਼ਨ ਹੋ ਰਹੀ ਹੈ ਔਰ ਪਹਿਲਾਂ ਮੁਹਾਲੀ ਕੋਰਟ ਦੇ ਵੱਲੋਂ ਆਦੇਸ਼ ਨੇ ਕਿ ਸਿਰਫ ਤੇ ਸਿਰਫ ਉਹਨਾਂ ਦੀ ਲੀਗਲ ਟੀਮ ਦੇ ਵਿੱਚੋਂ ਜੇਕਰ ਕੋਈ ਮੌਜੂਦ ਰਹੇਗਾ, ਉਸ ਹਾਲਾਤ ਦੇ ਵਿੱਚ ਹੀ ਸਿਰਫ ਤੇ ਸਿਰਫ ਵੈਲਿਊਏਸ਼ਨ ਹੋ ਸਕਦੀ ਹੈ। ਤਾਂ ਅੱਜ ਇੱਕ ਪਾਸੇ ਜਿੱਥੇ ਜਿਸ ਦਿਨ ਦੁਬਾਰਾ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਸੀ, ਠੀਕ ਉਸੇ ਦਿਨ ਦਿੱਲੀ ਦੇ ਵਿੱਚ ਵੀ ਦੁਬਾਰਾ ਜਿਹੜੀ ਹੈ ਵੈਲਿਊਏਸ਼ਨ ਸ਼ੁਰੂ ਕਰ ਦਿੱਤੀ ਹੈ। ਯਾਨੀ ਕਿ ਹੁਣੇ ਅਸੀਂ ਸੁਣ ਰਹੇ ਸੀ, ਉਹਨਾਂ ਦੇ ਵਕੀਲ ਵੱਲੋਂ ਕਿਹਾ ਗਿਆ ਕਿ ਉਸੇ ਦਿਨ ਜਾਣਬੁੱਝ ਕੇ ਇਹ ਤਰੀਕ ਰੱਖੀ ਗਈ ਹੈ ਤਾਂ ਕਿ ਉਹਨਾਂ ਦੀ ਲੀਗਲ ਟੀਮ ਦੇ ਵਿੱਚੋਂ ਇੱਕ ਵਕੀਲ ਜਿਹੜੇ ਹੋਰ ਘਟਣ ਔਰ ਕੇਸ ਜਿਹੜਾ ਉਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਹੈ।
ਤਾਂ ਫਿਲਹਾਲ ਜਿਹੜਾ ਹੈ bikramjitsinghmajithia ਨੂੰ ਮਿਲਣ ਤੋਂ ਵੀ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਹੋਰ ਉਹਨਾਂ ਦੇ ਲੀਗਲ ਟੀਮ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਮਨਾਹੀ ਕੀਤੀ ਗਈ ਹੈ। ਮੁਹਾਲੀ ਕੋਰਟ ਨੇ ਦੁਬਾਰਾ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ। 2 ਅਗਸਤ ਨੂੰ ਮੁੜ ਤੋਂ ਫਿਰ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ 'ਚ ਇੱਕ ਪਾਸੇ ਜਿੱਥੇ ਜੋ ਕੌਨਫੀਡੈਂਸ ਅਕਾਲੀ ਦਲ ਖਾਸ ਤੌਰ ਤੇ ਹੁਣੀ ਦੇਖ ਰਹੇ ਸੀ, Ganieve Kaur Majithia ਉਹਨਾਂ ਦੇ ਚਿਹਰੇ ਤੇ ਝਲਕ ਰਿਹਾ ਸੀ ਕਿ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਹੈ ਇਸ ਮੁੱਦੇ ਨੂੰ ਹੋਰ ਨਾਮ ਦਿੱਤਾ ਗਿਆ, ਡਰੱਗ ਨਾਲ ਜੋੜਿਆ ਗਿਆ, ਲੇਕਿਨ ਫਿਲਹਾਲ ਆਪ ਹੀ ਸਰਕਾਰ ਮੁਕਰ ਰਹੀ ਹੈ। 1000 ਏਕੜ ਜ਼ਮੀਨ ਦਾ ਜਿਸ ਦਾ ਜ਼ਿਕਰ ਵਾਰ-ਵਾਰ ਹੋ ਰਿਹਾ ਸੀ, ਉਸ ਤੋਂ ਵੀ ਸਰਕਾਰ ਮੁਕਰ ਰਹੀ ਹੈ। ਤਾਂ ਫਿਲਹਾਲ ਹੁਣ ਅਗਲੇ ਜਾਂਚ ਤੱਕ, ਜਦੋਂ ਤੱਕ ਜਾਂਚ ਲਗਾਤਾਰ ਜਾਰੀ ਰਹੇਗੀ, ਤਾਂ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਕੇਸ ਹੈ ਰੁਖ ਫੜੇਗਾ। ਤਾਂ bikramjitsinghmajithia ਦੇ ਜਿਹੜੇ ਐਡਵੋਕੇਟ ਨੇ, ਐਡਵੋਕੇਟ ਸੋਫਤੀ, ਉਹਨਾਂ ਦੇ ਨਾਲ ਗੱਲਬਾਤ ਸਾਡੇ ਸਹਿਯੋਗੀ ਸਮਰਪਿਤ ਕਰ ਰਹੇ ਨੇ। ਕੀ ਕੁਝ ਉਹ ਕਹਿ ਰਹੇ ਨੇ, ਸੁਣ ਲੈਂਦੇ ਹਾਂ।
ਉਸੇ ਸਮਾਨ ਦਾ ਜੋ ਪਹਿਲਾ ਫਰਜ਼ ਜਮ੍ਹਾਂ ਤਲਾਸ਼ੀ 'ਚ ਹੈ। ਇਸ ਤੋਂ ਇਲਾਵਾ ਉਹ ਜੋ ਮਰਜ਼ੀ ਡਰਾਮਾ ਰਚ ਲੈਣ। ਇਹਨਾਂ ਦੇ ਐਸਪੀਪੀ ਵੀ ਹੁਣ ਸਪੋਕਸਪਰਸਨ ਨੇ, ਦੇ ਫੋਰਗੋਟਨ ਕਿ ਇਹ ਆਫੀਸਰ ਆਫ the court ਨੇ, ਸਰੇਆਮ ਕੋਰਟਾਂ 'ਚ ਝੂਠ ਬੋਲ ਰਹੇ ਹੈ। ਅਸੀਂ ਅੱਜ ਕੋਰਟ 'ਚ ਕਿਹਾ ਕਿ media should be allowed to cover the court proceedings, ਕਿਉਂਕਿ ਜਿਹੜੀ ਕਵਰੇਜ ਹੈ ਉਹ ਇੱਕ ਪੱਖ ਨਹੀਂ ਹੋਣੀ ਚਾਹੀਦੀ, ਉਹ ਦੋਨੋਂ ਪੱਖ ਆਣੇ ਚਾਹੀਦੇ ਹੈ। ਅੱਜ ਉਹ ਕੋਰਟ ਵਿੱਚ 1000 ਏਕੜ ਤੋਂ ਮੁਕਰ ਗਏ।
ਜੋ ਅੱਜ 1000 ਏਕੜ ਦੀ ਗੱਲ ਕੀਤੀ ਜਾ ਰਹੀ ਜ਼ਮੀਨ ਦੀ, ਉਹ
ਮੁਕਰ ਗਏ ਜੀ, ਮੁਕਰ ਗਏ। ਮੈਨੂੰ ਜਾਣਾ ਪੈਣਾ।
ਦੁਬਾਰਾ ਤੋਂ ਜੁਡੀਸ਼ੀਅਲ ਦੇ ਵਿੱਚ ਤਾਂ ਬਿਕਰਮ ਮਜੀਠੀਆ ਹੋਣੇ ਜਿਹੜੇ ਆ ਉਹ ਦੁਬਾਰਾ ਜਿਹੜਾ ਜੁਡੀਸ਼ੀਅਲ ਦੇ ਵਿੱਚ ਜਿਹੜਾ ਉਹਨਾਂ ਨੇ ਭੇਜਿਆ ਗਿਆ। ਤੇ ਇੱਥੇ ਤਸਵੀਰ ਦੇਖ ਸਕਦੇ ਹੋ ਕਿ
ਚੱਲ ਰਹੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਕੁਝ ਨਿਕਲ ਕੇ ਆਇਆ। ਰੇਡਸ ਜਿਹੜੀਆਂ ਨੇ ਚੱਲ ਸਕਦੀਆਂ ਨੇ, ਕੋਰਟ ਦੇ ਆਰਡਰਸ ਨੇ, ਕੋਰਟ ਦੇ ਆਰਡਰ ਦੇ ਉੱਤੇ ਜੋ ਕੁਝ ਵੀ ਜੇ ਸਰਚ ਵਾਰੰਟਸ ਹੈ, ਇਵੈਲੂਏਸ਼ਨ ਦੇ ਲਈ ਸਭ ਕੁਝ ਕੋਰਟ ਦੇ ਆਰਡਰ ਲਿੱਤੇ ਜਾਂਦੇ ਨੇ ਤਾਂ ਕੋਰਟ ਆਰਡਰ ਕਰਦੀ ਹੈ।
ਅਗਲਾ ਹੁਣ ਵੀਸੀ ਦੇ ਜ਼ਰੀਏ ਕਰੋਗੇ ਕਿ ਇਨ ਪ੍ਰੈਜ਼ੈਂਟ ਹੀ ਪੇਸ਼ ਹੋਣ ਨੂੰ ਕਿਹਾ ਜੀ?
ਦੇਖੋ, ਕੁਝ ਨਹੀਂ, ਉਹਨਾਂ ਦੀ ਐਪਲੀਕੇਸ਼ਨਾਂ ਪੈਂਡਿੰਗ ਨੇ, ਬਸ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਬਸ ਜਦੋਂ ਕੁਝ ਮੈਰਿਟ ਦੇ ਉੱਤੇ ਨਹੀਂ ਹੁੰਦਾ ਤਾਂ ਇਹੋ ਜਿਹੀ ਚੀਜ਼ਾਂ ਹੀ ਆਉਂਦੀਆਂ ਨੇ।
ਕਹਿੰਦੇ ਪੁਲਿਸ ਵਾਲੇ ਅੱਜ ਚਿੱਟੀ ਵਰਦੀ, ਚਿੱਟੇ ਕੱਪੜੇ, ਕੁੜਤੇ ਪਜਾਮੇ ਔਰ ਨੀਲੀਆਂ ਪੱਗਾਂ ਦੇ ਵਿੱਚ ਉੱਥੇ ਪੇਸ਼ ਕੀਤੇ ਗਏ ਸੀਗੇ।
ਅਗਲੀ ਜਿਸ ਤਰੀਕੇ ਦੇ ਨਾਲ ਸਿਕਿਉਰਿਟੀ ਹੈ, ਕਿਆ ਕੋਈ
ਦੇਖੋ, ਸਿਕਿਉਰਿਟੀ ਦਾ ਲਾਅ ਐਂਡ ਆਰਡਰ ਸਿਕਿਉਰਿਟੀ ਦੇਖਣ ਦਾ ਜਿਹੜਾ ਸੀਗਾ ਐਸਐਸਪੀ ਸਾਹਿਬ ਨੇ ਦੇਖਣਾ ਸੀ ਤੇ he was present in the court, ਤੇ ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਜੋ ਕੁਝ ਵੀ ਹੋਇਆ ਕੋਰਟ ਦੇ ਅੰਦਰ ਹੋਇਆ, ਕੋਰਟ ਨੇ ਪੁੱਛਿਆ ਵੀ ਤਾਂ ਉਹਨਾਂ ਨੇ ਕਿਹਾ ਵੀ ਸਾਰਾ ਪ੍ਰੋਪਰ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਹੋਇਆ। ਹੁਣ ਜੇ ਤੁਸੀਂ ਅਨਨੈਸੈਸਰੀ ਆਬਜੈਕਸ਼ਨਸ ਹੀ ਕ੍ਰੀਏਟ ਕਰਨੀਆਂ ਨੇ, ਸੀਨਸ ਕ੍ਰੀਏਟ ਕਰਨੇ ਆ ਜਸਟ ਫॉर ਪਬਲਿਸਿਟੀ ਸਟੰਟ, ਤਾਂ ਫਿਰ ਉਹ ਚੀਜ਼ ਗਲਤ ਹੈ। ਤਾਂ ਉਹਦੇ ਵਿੱਚ ਕੋਰਟ ਦੇ ਸਾਹਮਣੇ ਜੋ ਕੁਝ ਹੋਇਆ, ਕੋਰਟ ਨੇ ਆਪਣਾ ਸਾਰਾ ਕੁਝ ਦੇਖ ਕੇ ਇਹਨਾਂ ਨੂੰ ਆਰਡਰ ਕੀਤਾ ਸੀ।
ਕਿਆ ਤੁਹਾਨੂੰ ਲੱਗਦਾ ਹੈ ਕਿ ਆਪ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਅਗਲੀ ਵਾਰ ਪੇਸ਼ ਕੀਤਾ ਜਾਏਗਾ ਇਸ ਤਰੀਕੇ ਦੇ ਸਿਕਿਉਰਿਟੀ
ਬਿਲਕੁਲ ਕੀਤਾ, ਬਿਲਕੁਲ ਬਿਲਕੁਲ ਦੇਖ ਕੇ ਕੋਰਟ ਦੇ ਵਿੱਚ ਇਹੀ ਕੀਤਾ ਗਿਆ ਵੀ ਜੋ ਪ੍ਰੋਵੀਜ਼ਨ ਹੈਗੀ ਹੈ, ਜੇ ਨੈਕਸਟ ਡੇਟ ਦੇ ਉੱਤੇ ਦੇਖਿਆ ਜਾਏਗਾ ਕਿ ਵੈਦਰ।
ਸੋਬਤੀ ਸਾਹਿਬ ਕਹਿੰਦੇ ਬਾਰ ਕਾਉਂਸਲ ਕੋਲ ਮੂਵ ਕਰਾਂਗੇ, ਬਾਰ ਕਾਉਂਸਲ ਦੇ
22 ਤਰੀਕ ਨੂੰ
ਸਰ 22 ਤਰੀਕ ਨੂੰ ਇਹਨਾਂ ਨੇ ਇੱਕ ਬੇਲ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ, ਉਹਦੀ ਡੇਟ ਹੈਗੀ ਹੈ, ਤੇ ਉਹ ਤੋਂ ਇਲਾਵਾ ਦੋ ਤਿੰਨ ਹੋਰ ਐਪਲੀਕੇਸ਼ਨਸ ਇਹਨਾਂ ਵੱਲੋਂ ਫਾਈਲਡ ਹੈਗੀਆਂ ਨੇ। ਉਹਦੇ ਵਿੱਚ ਇਹਨਾਂ ਨੇ ਕੁਝ ਰਿਕਾਰਡ ਕਾਲ ਕੀਤਾ ਹੋਇਆ ਹੈ ਤੇ ਇੱਕ ਬੈਰਕ ਚੇਂਜ ਦੀ ਐਪਲੀਕੇਸ਼ਨ ਹੈ, ਉਹ 22 ਤਰੀਕ ਨੂੰ ਪੈਂਡਿੰਗ ਹੈ।
ਹੋਊਗਾ ਕਿ ਵੀਸੀ ਹੋਊਗੀ ਜੀ?
ਸਰ, ਉਹ ਅੱਗੇ ਉਸ ਟਾਈਮ ਦੇ ਉੱਤੇ ਦੇਖਿਆ ਜਾਏਗਾ।
ਹੈ possibility?
Thank you sir.
Sir, 1000 ਏਕੜ ਦਾ ਕਿਹਾ ਜਾ ਰਿਹਾ ਕਿ।
ਨੂੰ 14 ਦਿਨ ਦੀ ਹੋਰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਔਰ ਨਾਲ ਦੀ ਨਾਲ ਪਿਛਲੇ ਦਿਨ ਹੀ ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ, ਜਿਸ 'ਚ ਬੈਰਕ ਚੇਂਜ ਕਰਨ ਨੂੰ ਲੈ ਕੇ ਉਹਨਾਂ ਦੇ ਵੱਲੋਂ ਰਿਕੁਐਸਟ ਸੀ। ਤਾਂ ਫਿਲਹਾਲ
ਤੇ ਅੱਜ ਕੀ ਕੀ ਪ੍ਰੋਸੀਡਿੰਗ ਜਿਹੜੀ ਆ ਹੋਰ ਤਮਾਮ
ਅੱਜ ਸਿਰਫ JUDICIAL CUSTODY ਜਿਹੜੀ ਹੈ ਅੱਗੇ 2 ਅਗਸਤ ਤੱਕ ਐਕਸਟੈਂਡ ਹੋਈ ਹੈ।
ਕਿਸ ਨੂੰ ਆਧਾਰ ਬਣਾ ਕੇ ਜਿਹੜੀ ਇਹ ਐਕਸਟੈਂਸ਼ਨ ਜਿਹੜੀ ਆ ਉਹ ਲਿੱਤੀ ਗਈ ਹੈ? ਕੀ ਕੁਝ ਹੋਰ ਜਿਹੜਾ ਕੁਝ
ਦੇਖੋ ਕਿ ਟੈਂਪਰ ਕਰ ਸਕਦੇ ਨੇ ਐਵੀਡੈਂਸ ਦੇ ਨਾਲ, ਕਾਫੀ ਕੁਝ ਉਹਦੇ ਵਿੱਚ ਸੀਗਾ ਵੀ ਵਿਟਨੈਸ ਨੂੰ ਵੀ ਇਨਫਲੂਐਂਸ ਕਰਦੇ ਨੇ, ਵਿਟਨੈਸਿਸ ਨੂੰ ਧਮਕੀਆਂ ਵਗੈਰਾ ਦਿੰਦੇ ਨੇ, ਤਾਂ ਉਹ ਸਾਰਾ ਕੁਝ ਵਿੱਚ ਮੈਂਸ਼ਨ ਕੀਤਾ ਗਿਆ ਸੀ।
ਪਰ ਕਿਹਾ ਜਾ ਰਿਹਾ ਕਿ ਅੰਦਰ ਬੈਰਕ ਦੇ ਅੰਦਰ ਉਹਨਾਂ ਨੂੰ ਖਤਰਾ ਹੈ। ਦੋ ਇਹੋ ਜਿਹੇ ਦੋਸ਼ੀ ਜਿਹੜੇ ਆ ਉਹ ਬਿਲਕੁਲ ਉਹਨਾਂ ਦੇ ਨਾਲ ਰੱਖੇ ਗਏ ਨੇ, ਜਿਨ੍ਹਾਂ ਦੇ ਉੱਤੇ ਇੱਕ ਦੇ ਉੱਤੇ ਬੱਚਿਆਂ ਦੇ ਮਰਡਰ ਚਾਰਜ ਨੇ, ਇੱਕ ਦੇ ਪੋਸਕੋ ਲੱਗਿਆ ਹੋਇਆ ਹੈ।
ਸਭ ਬੇਬੁਨਿਆਦ ਚੀਜ਼ਾਂ ਨੇ ਤੇ ਆਲਰੇਡੀ ਜਿਹੜੀਆਂ ਨੇ ਐਪਲੀਕੇਸ਼ਨ ਇਹਨਾਂ ਦੀ ਬੈਰਕ ਚੇਂਜ ਦੇ ਲਈ ਆਲਰੇਡੀ ਪੈਂਡਿੰਗ ਆ, ਉਹ 22 ਤਰੀਕ ਨੂੰ ਉਹਦੇ ਉੱਤੇ ਬਹਿਸ ਹੋਏਗੀ।
ਕਿਹਾ ਜਾ ਰਿਹਾ ਕੋਰਟ ਦੇ ਅੰਦਰ ਵੀ ਜਿਹੜਾ ਮਿਲਣ ਨਹੀਂ ਦਿੱਤਾ ਜਾ ਰਿਹਾ, ਬਾਹਰ ਉਹਨਾਂ ਦੇ ਵਕੀਲ ਜਿਹੜੇ ਜੇਲ੍ਹ 'ਚ ਜਾ ਰਹੇ ਨੇ ਉਹਨਾਂ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। 5 ਮਿੰਟ ਲਈ ਗਏ ਤਾਂ
ਬਿਲਕੁਲ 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 ਝੂਠੀ ਸਭ ਕੋਈ ਗੱਲ ਹੈ। ਤੇ ਕੋਰਟ ਦੇ ਵਿੱਚ ਇਹਨਾਂ ਨੇ ਐਪਲੀਕੇਸ਼ਨ ਲਗਾਈ ਸੀ ਕਿ ਵਾਈਫ ਨੂੰ ਮਿਲਣ ਦਿੱਤਾ ਜਾਵੇ, ਤੇ ਕੋਰਟ ਨੇ ਉਸ ਐਪਲੀਕੇਸ਼ਨ ਦੇ ਉੱਤੇ ਉਹਨਾਂ ਨੂੰ 15 ਮਿੰਟ ਮਿਲਣ ਦਾ ਪ੍ਰੋਪਰ ਸਮਾਂ ਦਿੱਤਾ ਹੈ। ਕੋਰਟ ਦੇ ਵਿੱਚ ਬੈਠ ਕੇ ਮਿਲੇ ਨੇ।
ਵਕੀਲ ਨੂੰ ਮਿਲਣ ਦਿੱਤਾ ਅਰਸ਼ਦੀਪ ਕਲੇਰ।
ਉਹਨਾਂ ਦੇ ਲਾਇਰ ਨਹੀਂ, ਉਹਨਾਂ ਦੇ ਲਾਇਰਸ ਨੂੰ ਮਿਲਣ ਦੇ ਲਈ ਵੀ ਪ੍ਰੋਪਰ ਟਾਈਮ ਜਿਹੜਾ ਕੋਰਟ ਨੇ ਬਿਠਾ ਕੇ ਉਹਨਾਂ ਦੀ ਜਦ ਸਹਿਮਤੀ ਹੋ ਗਈ ਕਿ ਹੁਣ ਠੀਕ ਹੈ ਜੀ ਜਾ ਸਕਦੇ ਨੇ, ਜਦੋਂ ਉਹਨਾਂ ਨੇ ਕਿਹਾ ਹਾਂਜੀ ਜਾ ਸਕਦੇ ਹੋ, ਉਹ ਤੋਂ ਬਾਅਦ ਕੋਰਟ ਨੇ ਜਾਣ ਦਿੱਤਾ। ਇਹ ਸਭ ਕੁਝ ਕੋਰਟ ਦੇ ਸਾਹਮਣੇ ਹੋਇਆ, ਐਵੇਂ ਬਾਹਰ ਆ ਕੇ ਕੁਝ ਵੀ ਬੇਬੁਨਿਆਦ ਬੋਲੀ ਜਾਣਾ ਗਲਤ ਹੈ।
ਤਾਂ ਬਿਕਰਮ ਮਜੀਠੀਆ ਉਹਨਾਂ ਨੂੰ ਜਿਹੜਾ ਜ਼ਰੂਰ JUDICIAL CUSTODY ਦੇ ਵਿੱਚ ਜਿਹੜਾ ਉਹ ਭੇਜ ਦਿੱਤਾ ਗਿਆ। ਤਾਂ ਫਿਲਹਾਲ ਤਮਾਮ ਦਲੀਲਾਂ।
Ganieve Kaur Majithia ਜਿਹੜੇ ਨੇ ਉਹਨਾਂ ਦੀ ਮੁਲਾਕਾਤ ਤਾਂ ਹੋਈ ਹੈ, ਲੇਕਿਨ ਵਕੀਲ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਉਹਨਾਂ ਦੀ ਲੀਗਲ ਟੀਮ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅਰਸ਼ਦੀਪ ਕਲੇਰ ਜਿਨ੍ਹਾਂ ਨੂੰ ਕਿ ਦਿੱਲੀ ਇਸੇ ਕਰਕੇ ਜਾਣਾ ਪਿਆ ਕਿਉਂਕਿ ਉੱਥੇ ਸੈਨਿਕ ਫਾਰਮ ਦੇ ਵਿੱਚ ਫਿਲਹਾਲ ਇਵੈਲੂਏਸ਼ਨ ਚੱਲ ਰਹੀ ਹੈ, ਕਿਉਂਕਿ ਕੋਰਟ ਦੇ ਆਦੇਸ਼ ਸੀ ਕਿ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਕੀਤਾ ਜਾ ਸਕਦਾ, ਨਵੇਂ ਸਿਰੇ ਤੋਂ ਕੋਈ ਜਿਹੜੀ ਹੈ ਜਾਂਚ ਪੜਤਾਲ ਜਾਂ ਰੇਡ ਨਹੀਂ ਕੀਤੀ ਜਾਏਗੀ। ਅੱਗੇ ਵਧਦੇ ਹਾਂ, ਸੁਲਤਾਨਪੁਰ ਲੋਧੀ ਦੇ ਹਸਪਤਾਲ ਦੇ ਵਿੱਚ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ, ਕਿਉਂਕਿ ਆਮ ਤੌਰ ਤੇ ਐਮਰਜੈਂਸੀ ਦੇ ਵਿੱਚ ਉਹ ਲੋਕ ਜਾਂ ਕਹਿ ਲਓ ਕਿ ਲੋਕ ਆਪਣੀ ਜਾਨ ਬਚਾਉਣ ਵਾਸਤੇ, ਆਪਣਿਆਂ ਦੀ ਜਾਨ ਬਚਾਉਣ ਵਾਸਤੇ ਪਹੁੰਚਦੇ ਨੇ, ਲੇਕਿਨ ਹਸਪਤਾਲ ਦੇ ਵਿੱਚ ਹੀ ਗੈਂਗਲੈਂਡ ਵਰਗਾ ਮਾਹੌਲ ਬਣ ਗਿਆ। ਇੱਕ ਦੂਜੇ ਦੇ ਉੱਤੇ ਲੋਕ ਖੂਨੀ ਝੜਪਾਂ ਕਰਦੇ ਹੋਏ ਨਜ਼ਰ ਆਏ, ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ। ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ ਨੇ, ਦੇਖਿਆ ਜਾ ਸਕਦਾ ਰੰਜਿਸ਼ਨ ਕਿਸ ਤਰੀਕੇ ਇੱਕ ਦੂਜੇ ਤੇ ਵਾਰ ਕਰ ਰਹੀ ਸੀ, ਯਾਨੀ ਕਿ ਹਸਪੀਟਲ ਦੇ ਵਿੱਚ ਹੀ ਲੋਕਾਂ ਨੇ ਰੰਜਿਸ਼ ਜਿਹੜੀ ਹੈ ਇੱਕ ਦੂਜੇ ਦੇ ਉੱਤੇ ਕੱਢਣੀ ਸਹੀ ਸਮਝੀ। ਪੁਲਿਸ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ, ਆਖਿਰ ਕੀ ਮਸਲਾ ਹੋ ਸਕਦਾ ਕਿ ਹਸਪੀਟਲ ਦੇ ਵਿੱਚ ਪਹੁੰਚੇ। ਜ਼ਾਹਿਰ ਜਿਹੀ ਗੱਲ ਹੈ, ਹਸਪੀਟਲ ਦੇ ਵਿੱਚ ਕੋਈ ਨਾ ਕੋਈ ਐਡਮਿਟ ਹੋਏਗਾ, ਕੋਈ ਜੇਰੇ ਇਲਾਜ ਹੋਏਗਾ, ਇਸੇ ਕਰਕੇ ਦੋਵੇਂ ਜਿਹੜੇ ਧਿਰਾਂ ਨੇ ਉਹ ਹਸਪੀਟਲ ਪਹੁੰਚੀਆਂ ਹੋਣਗੇ। ਲੇਕਿਨ ਅਜਿਹਾ ਕੀ ਵਾਪਰਿਆ ਕਿ ਹਸਪੀਟਲ ਦੇ ਵਿੱਚ ਹੀ ਇੱਕ ਦੂਜੇ ਦੇ ਉੱਤੇ ਹਥਿਆਰਾਂ ਦੇ ਨਾਲ ਹਮਲਾ ਕਰਨ ਲੱਗੇ, ਇੱਕ ਦੂਜੇ ਦੇ ਉੱਤੇ ਇਹ ਝੜਪਾਂ ਕਰਦੇ ਹੋਏ ਲੋਕ ਨਜ਼ਰ ਆਏ ਸੀ। ਪੁਲਿਸ ਜਾਂਚ ਵੀ ਕਰ ਰਹੀ ਹੈ ਕਿ ਆਖਿਰ ਇਸ ਦਾ ਕਾਰਨ ਕੀ ਰਿਹਾ ਹੋਵੇਗਾ, ਕੀ ਵਾਪਰਿਆ ਹੋਵੇਗਾ ਕਿ ਇਸ ਤਰੀਕੇ ਇੱਕ ਦੂਜੇ ਤੇ ਜਾਨਲੇਵਾ ਹਮਲਾ ਕੀਤਾ ਗਿਆ। ਤਾਂ।